ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਸੰਤ ਸਿੰਘ ਕੋਠਾ ਗੁਰੂ ਪ੍ਰਧਾਨ ਜ- ਆਪਣੀ ਉਗਰਾਹਾਂ ਜਥੇਬੰਦੀ ਦਾ ਅੱਜ ਉਹਦਾ ਸਸਕਾਰ ਸੀ। ਅੱਜ ਵੇਖੋ, ਤੁਹਾਨੂੰ ਇਕੱਠ ਦਿਖਾ ਰਿਹਾ, ਇਕੱਠ ਹੀ ਦੱਸ ਦਿੰਦਾ। ਵਾਹਿਗੁਰੂ ਵਾਹਿਗੁਰੂ।
ਲਾ ਲੈਂਦੇ ਬਾਈ ਨੂੰ, ਹੋ ਜਾ ਪਾਸੇ ਮਾੜਾ ਜਿਹਾ। ਨਾ ਨਾ, ਮੈਂ ਤਾਂ ਉਹਦੇ ਗੱਡੀ ਦੇ ਜਮਾ ਕੋਲੇ ਵਗ ਜਾਵਾਂ ਕਈ ਵਾਰੀ।
ਹੈਲੋ, ਆ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਅਖਾੜਾ ਖੁੱਲ੍ਹਾ ਰੱਖੋ ਆਹ ਭਰਾ ਜਗ੍ਹਾ, ਕਿਉਂਕਿ ਜਿਹੜਾ ਪੰਡਾਲ ਹੈ ਇਹ ਖੁੱਲ੍ਹਾ ਕਰੋਗੇ, ਸਾਰੇ ਦਰਸ਼ਨ ਕਰ ਲੈਣਗੇ। ਜਿਹੜੇ ਭਰਾ ਉੱਤੇ ਬਾਹਰ, ਉਹਨਾਂ ਨੂੰ ਬੇਨਤੀ ਹੈ ਵੀ ਅਸੀਂ ਤੁਹਾਡੇ ਦਰਸ਼ਨ, ਹਰੇਕ ਬੰਦਾ ਚਾਹੁੰਦਾ ਵੀ ਲਾਸ਼ ਦੇ ਦਰਸ਼ਨ ਹੋ ਜਾਣ, ਤੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਥੋੜਾ ਜਿਹਾ ਖੁੱਲ੍ਹਾ ਕਰ ਲਈਏ ਇਹਨੂੰ ਪੰਡਾਲ ਨੂੰ। ਤੇ ਜਿਹੜੇ ਸਾਡੇ ਬਹੁਤ ਸਾਰੇ ਆਗੂ ਵੀ ਆਏ ਹੋਏ ਆ ਜਥੇਬੰਦੀਆਂ ਦੇ, ਤੇ ਨਾਲ ਸਾਡੇ ਭਰਾ ਜਿਨ੍ਹਾਂ ਨੇ ਕੋਈ ਦਰਸ਼ਨ ਕਰਨੇ ਹੁੰਦੇ ਆ, ਸ਼ਹੀਦਾਂ ਨੂੰ ਬੇਨਤੀ ਹੈ ਵੀ ਭਰਾਵੋ, ਇੱਕ ਗੱਡੀ ਵਾਲੇ ਨੂੰ ਬੇਨਤੀ ਹੈ ਵੀ ਡਰਾਈਵਰ ਨੂੰ ਅੱਗੇ ਕਰ ਦਈਏ ਗੱਡੀ। ਇੱਕ ਭਰਾਵਾਂ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਆ ਸਾਰੇ ਭਰਾਵਾਂ ਨੇ ਦਰਸ਼ਨ ਕਰਨੇ ਹੁੰਦੇ ਆ, ਬਾਰੀ ਬੱਟੇ ਸ਼ਹੀਦਾਂ ਦੇ, ਥੋੜੀ ਜਿਹੀ ਜਗ੍ਹਾ ਖੁੱਲ੍ਹੀ ਰੱਖਿਓ। ਸਾਰੇ ਹੀ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ।
ਲਾਡੂ।
ਸਾਰੇ ਇੱਧਰ ਕਾਰਵਾਈ ਜਿਹੜੀ ਆਪਣੀ ਹੈਗੀ ਆ ਜ਼ਰੂਰੀ, ਉਹ ਕਰਦੇ ਹੋਏ ਆਪਾਂ ਸਮਾਂ ਬਚਾਉਣ ਦੇ ਹਿਸਾਬ ਨਾਲ ਚੱਲ ਰਹੇ ਆ, ਕਿਉਂਕਿ ਅਸੀਂ ਉੱਥੇ ਵੀ ਕਹਿ ਕੇ ਆਏ ਹਾਂ ਕਿ ਪ੍ਰਸ਼ਾਸਨ ਨੇ ਜਾਣ ਬੁੱਝ ਕੇ ਇੰਨਾ ਲੇਟ ਕੀਤਾ ਹੈ। ਦੋਸਤੋ,
ਸਾਡੇ ਧਰਤੀ ਤੇ ਪੈਰ ਨਹੀਂ ਲੱਗ ਸਕੇ। ਇੱਕ ਤੋਂ ਇੱਕ ਘਟਨਾਵਾਂ ਸਾਨੂੰ ਘੇਰਦੀਆਂ ਗਈਆਂ।
ਵੇਖ ਲਿਆ, ਵੇਖ ਲਿਆ, ਆਪਾਂ ਇੱਥੋਂ ਵੇਖ ਲਿਆ।
ਇਹਨੂੰ ਛੇਤੀ ਕਰੋ, ਡੀਐਮਸੀ ਨੂੰ ਰੈਫਰ ਕਰ ਦਿਓ, ਅਸੀਂ ਤਾਂ ਲੈ ਕੇ ਜਾਵਾਂਗੇ, ਇੱਥੇ ਇੱਕ ਮਿੰਟ ਨਹੀਂ ਰੱਖਣਾ। ਇਸ ਕਰਕੇ ਲੱਖ ਕੋਸ਼ਿਸ਼ਾਂ ਤੋਂ ਬਾਅਦ ਡੀਐਮਸੀ ਚ ਲੈ ਕੇ ਗਏ ਆ, ਫਿਰ ਵੀ ਸਾਡਾ ਇਹ ਗੱਭਰੂ ਸਾਡੇ ਕੋਲੋਂ ਖੁੱਸ ਗਿਆ। ਦੋ ਸਾਡੇ ਉਹ ਬਾਹਾਂ, ਦੋ ਸਾਡੇ ਉਹ ਸਪੋਰਟ ਜਿਨ੍ਹਾਂ ਦੇ ਨਾਲ ਅਸੀਂ ਉੱਡਦੇ ਹਾਂ, ਸਾਡੀ ਜਥੇਬੰਦੀ ਨੂੰ ਇੱਕ ਬਹੁਤ ਵੱਡੀ ਸੱਟ ਪੈ ਗਈ। ਪਰਿਵਾਰ ਨੂੰ ਤੇ ਰਿਸ਼ਤੇਦਾਰਾਂ ਨੂੰ ਤਾਂ ਪੈਣੀ ਹੀ ਪੈਣੀ ਹੈ, ਬੱਚਿਆਂ ਨੂੰ ਤਾਂ ਪੈਣੀ ਹੀ ਪੈਣੀ ਹੈ, ਬਸ ਸਾਡੀ ਜਥੇਬੰਦੀ ਨੂੰ ਤੇ ਸਾਡੀ ਲਹਿਰ ਨੂੰ ਜਦੋਂ ਇਹੋ ਜਿਹੇ ਸਾਥੀ ਸਾਡੇ ਤੋਂ ਦੂਰ ਹੁੰਦੇ ਨੇ, ਦੱਸ ਨਹੀਂ ਸਕਦੇ ਕਿਸੇ ਨੂੰ ਕਿ ਜਦੋਂ ਸਾਡੇ ਕਦਮ ਇਹਨਾਂ ਦੀ ਸ਼ਹਾਦਤ ਤੋਂ ਬਾਅਦ ਇਹਨਾਂ ਦੇ ਘਰੇ ਵੱਲ ਨੂੰ ਵੱਧਦੇ ਸੀ, ਜਿੰਨੇ ਅਸੀਂ ਗਾਹਾਂ ਨੂੰ ਪੈਰ ਧਰਦੇ ਸੀ, ਓਨੇ ਸਾਡੇ ਪਿਛਾਹਾਂ ਨੂੰ ਪੈਰ ਧਰਦੇ। ਬਹੁਤ ਔਖਾ ਹੁੰਦਾ ਹੈ ਕਿਸੇ ਗੱਭਰੂ ਦੀ ਮੌਤ ਤੇ ਉਹਦੇ ਦਰ ਤੇ ਜਾ ਕੇ ਉਹਦੇ ਬੱਚਿਆਂ ਦੇ ਸਾਹਮਣੇ ਹੋਣ ਦਾ। ਦੇਖੀ ਨਹੀਂ ਗਈ ਸਾਤੋਂ ਉਹ ਕੁੜੀ ਜਿਹੜੀ ਕਰਮੇ ਦੇ ਘਰੋਂ, ਜਿਹਦਾ ਇੱਕ ਇੱਕ ਹੰਝੂ ਸਾਡੇ ਸੀਨੇ ਛਲਣੀ ਕਰਦਾ ਸੀ, ਤੇ ਨਾ ਹੀ ਸਾਤੋਂ ਉਹ ਬੁੱਢੀ ਮਾਂ ਤੱਕੀ ਗਈ ਜਿਹੜੀ ਮੰਜੇ ਤੇ ਬੈਠ ਬੈਠੀ ਅੱਖਾਂ ਭਰਨ ਤੋਂ ਸਿਵਾ ਜਿਹਦੇ ਕੋਲੇ ਕੁਛ ਨਹੀਂ ਸੀ। ਅਸੀਂ ਵੀ ਬੇਬਸ ਤੇ ਉਹ ਵੀ ਬੇਬਸ। ਇਹਨਾਂ ਹਾਲਤਾਂ 'ਚ ਅਸੀਂ ਇਹ ਸਮਝਦੇ ਹਾਂ ਭਰਾਵੋ, ਇਹ ਹਕੂਮਤਾਂ ਨੂੰ ਸਾਡੀਆਂ ਮੌਤਾਂ ਨਾਲ ਕੋਈ ਦਰਦ ਨਹੀਂ ਹੈ। ਸਾਡੇ ਮਰਦਿਆਂ ਅਸੀਂ ਮਰਦਿਆਂ ਮਰ ਜਾਈਏ, ਸਾਡੀ ਅਣਗਹਿਲੀ ਕਿੱਥੇ ਹੋ ਗਈ ਇਹਨਾਂ ਨੂੰ ਕੋਈ ਪਰਵਾਹ ਨਹੀਂ। ਅਸੀਂ ਆਪਦੇ ਸੰਘਰਸ਼ ਕਰਦੇ ਹਾਂ, ਸਾਡੀਆਂ ਸੈਂਕੜੇ ਮੌਤਾਂ ਹੋ ਗਈਆਂ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਪਰ ਇਹਨਾਂ ਦੇ ਕੁੱਤੇ ਦੇ ਵੀ ਕੰਡਾ ਲੱਗ ਜੇ ਤਾਂ ਆਪਦੀ ਡਾਕਟਰਾਂ ਦੀਆਂ ਤਾਰਾਂ ਇਹਨਾਂ ਦੇ ਆਲੇ ਦੁਆਲੇ ਫਿਰਦੀਆਂ ਨੇ। ਸੋ ਇਸ ਬਹੁਤ ਦੁੱਖ ਦੀ ਘੜੀ ਹੈ, ਤਕਰੀਰ ਵਾਲੀ ਘੜੀ ਨਹੀਂ ਹੈ। ਅਸੀਂ ਤਾਂ ਇਹਨਾਂ ਦੋਏ ਸਾਥੀਆਂ ਨੂੰ ਇੰਨੇ ਹੀ ਕਹਿ ਸਕਦੇ ਹਾਂ ਕਿ ਸਾਥੀਓ, ਅਸੀਂ ਤੁਹਾਨੂੰ ਲਿਆ ਨਹੀਂ ਸਕਦੇ, ਜੇ ਕਿਸੇ ਕੀਮਤ ਤੇ ਵੀ ਕਿਤੇ ਮਿਲਦੇ ਹੋਵੋ, ਅਸੀਂ ਕੋਈ ਵੀ ਇਹੋ ਜਿਹਾ ਉਪਰਾਲਾ ਕਰਨ ਨੂੰ ਨਾ ਛੱਡੀਏ ਜਿਹਦੇ ਨਾਲ ਤੁਸੀਂ ਵਾਪਸ ਆ ਸਕਦੇ ਹੋ। ਤੇ ਅਸੀਂ ਤੁਹਾਡੇ ਇਹ ਪਹਾੜ ਜਿਹੇ ਭਾਰ ਨੂੰ ਆਪਦੇ ਮੋਢਿਆਂ ਤੇ ਲੈ ਕੇ ਤੁਹਾਡੀਆਂ ਉਹ ਲਾਈਨਾਂ, ਤੁਹਾਡੀਆਂ ਉਹ ਸਿਧਾਂਤਾਂ ਤੇ ਜਿਨ੍ਹਾਂ ਤੇ ਤੁਸੀਂ ਜਥੇਬੰਦੀ ਦੇ ਵਿੱਚ ਇੰਨਾ ਲੰਮਾ ਸਫ਼ਰ ਕੀਤਾ ਹੈ, ਉਹਨਾਂ ਤੇ ਪਹਿਰੇਦਾਰੀ ਅਸੀਂ ਕਰਦੇ ਰਹਾਂਗੇ। ਇਹੀ ਸਾਡੇ ਸ਼ਹੀਦ ਸਾਥੀਆਂ ਨੂੰ ਸੱਚੀ ਸ਼ਰਧਾਂਜਲੀ।
ਤਿੰਨ ਸਾਡੀਆਂ ਭੈਣਾਂ ਨੇ ਜਿਹੜੀਆਂ, ਉਹ ਵੀ ਇਸੇ ਪਿੰਡ ਦੀਆਂ ਨੇ। ਉਹਨਾਂ ਭੈਣਾਂ ਦੇ ਪਰਿਵਾਰ ਵੀ ਇੱਥੇ ਆਏ ਹੋਣਗੇ। ਸਾਨੂੰ ਉਹਨਾਂ ਦਾ ਵੀ ਬਹੁਤ ਜ਼ਿਆਦਾ ਦੁੱਖ ਹੋਇਆ। ਅਸੀਂ ਇੱਕ ਭੈਣ ਦਾ ਭੋਗ ਸੀ, ਉਹਦੇ ਜੀਵਨ ਸਾਥੀ ਦੇ ਕੋਲ ਜਦੋਂ ਆ ਜਾ ਕੇ ਬੈਠੇ, ਮੋਢੇ ਤੇ ਹੱਥ ਧਰਿਆ, ਅੰਝੂ ਵਗ ਤੁਰੇ, ਕਿਉਂਕਿ ਮੈਂ ਇਸ ਘਟਨਾ ਦਾ ਖੁਦ ਸ਼ਿਕਾਰ ਹੋਇਆ ਵਾ। ਮੈਨੂੰ ਲੱਗਿਆ ਕਿ ਬੱਚੇ ਭਾਵੇਂ ਕਿੰਨੇ ਸਿਆਣੇ ਹੋਣ, ਸਾਥੀ ਤੋਂ ਬਗੈਰ ਜ਼ਿੰਦਗੀ ਦਾ ਕੋਈ ਅਸਰ ਮਤਲਬ ਨਹੀਂ। ਜ਼ਿੰਦਗੀ ਜਿਉਣੀ ਪੈ ਰਹੀ ਹੈ ਇਹਨੂੰ, ਇਹਦੇ ਦਰਦ ਨੂੰ ਕੌਣ ਬੁੱਝੇ। ਇਸੇ ਕਰਕੇ ਹਰ ਘਰ ਦਾ ਜੀ ਜਦੋਂ ਸਾਡੇ ਤੋਂ ਵੱਖਰਾ ਹੁੰਦਾ ਹੈ, ਉਹਦਾ ਘਰ ਦੇ ਵਿੱਚ ਕੋਈ ਨਾ ਕੋਈ ਸਥਾਨ ਹੁੰਦਾ, ਕੋਈ ਥਾਂ ਹੁੰਦਾ, ਤੇ ਉਹ ਥਾਂ ਦੀ ਪੂਰਤੀ ਉਹਦੇ ਬਗੈਰ ਕੀਤੀ ਨਹੀਂ ਜਾ ਸਕਦੀ। ਇਸ ਕਰਕੇ ਉਹਨਾਂ ਭੈਣਾਂ ਦੇ ਪਰਿਵਾਰਾਂ ਨਾਲ ਵੀ ਅਸੀਂ ਹਮਦਰਦੀ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ, ਤੇ ਉਹਨਾਂ ਦੇ ਸਿਦਕ ਨੂੰ ਵੀ ਅਸੀਂ ਸਲਾਮ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਵਿਛੜੇ ਸਾਥੀਆਂ ਨੂੰ ਲਾਲ ਸਲਾਮ। ਸ਼ਹੀਦ।